ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਹਰਦਾਸਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਦੋ ਵਹਿੜਾਂ ਤੁਹਾਨੂੰ ਅੱਜ ਦਿਖਾਊਂਗਾ। ਕੋਈ ਵਪਾਰ ਦਾ ਕੰਮ ਨਹੀਂਗਾ, ਥੋੜਾ ਜਿਹਾ ਮਜਬੂਰੀ ਕਾਰਨ ਇਹਨਾਂ ਵੀਰਾਂ ਨੇ ਦੋ ਗਾਵਾਂ ਇਹ ਜਿਹੜੀਆਂ ਸੇਲ ਕਰਨੀਆਂ। ਇੱਕ ਮਹੀਨੇ ਦੀ ਦੋਸਤੋ ਕੱਚੀ ਹੈ ਹਜੇ, ਤੇ ਇੱਕ ਇਹ ਜਿਹੜੀ ਗਾਂ ਇਹ ਪਹਿਲੇ ਨੰਬਰ ਵਾਲੀ ਸੂਈ ਹੋਈ ਹੈ। ਬੜੇ ਸੋਹਣੇ ਦੁੱਧ ਤੇ ਇਹ ਚੱਲਣ ਵਾਲੀ ਗਾਂ ਤੁਹਾਨੂੰ ਦਿਖਾਊਂਗਾ ਤੋਰ ਕੇ, ਠੀਕ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਰੇਟ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਤੇ ਜਿਹੜੇ ਕਿਸੇ ਵੀਰ ਭਰਾ ਨੂੰ ਜਚੇ ਉਹ ਆ ਕੇ ਤੁਸੀਂ ਤਸੱਲੀ ਕਰਕੇ ਇੱਥੇ ਦੋਸਤੋ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸ਼ਿੰਦਰਪਾਲ ਸਿੰਘ।
ਪਿੰਡ ਆਪਣਾ ਹਰਦਾਸਾ ਹੈ?
ਪਿੰਡ ਹਰਦਾਸਾ ਜੀ।
ਠੀਕ ਹੈ।
ਜ਼ਿਲ੍ਹਾ ਫਿਰੋਜ਼ਪੁਰ।
ਅੱਛਾ, ਜਿਹੜੀਆਂ ਗਾਵਾਂ ਅੱਜ ਵਿਕਾਊ ਕੀਤੇ, ਆਪਣੀ ਘਰ ਦੀਆਂ ਜਾਂ ਖਰੀਦੀਆਂ?
ਹਾਂਜੀ ਬਾਈ ਜੀ, ਘਰ ਦੀਆਂ ਗਾਵਾਂ।
ਘਰ ਦੀਆਂ ਦੋਵੇਂ?
ਹਾਂਜੀ, ਘਰ ਦੀ ਜੰਮ ਵਾਲਾ ਜੀ।
ਠੀਕ ਹੈ। ਇੱਕ ਤਾਂ ਸੂਈ ਹੋਈ ਹੈ, ਇੱਕ ਸੂਣ ਵਾਲੀ ਹੈ ਨਾ?
ਹਾਂਜੀ, ਹਾਂਜੀ।
ਠੀਕ ਹੈ। ਅੱਛਾ, ਜਿਹੜੀ ਸੂਈ ਹੋਈ ਹੈ, ਕੀ ਹਿਸਾਬ ਕਿਤਾਬ, ਕਿੰਨਾ ਕੁ ਦੁੱਧ ਹੈਗਾ ਤੇ ਕਿੰਨੇ ਕੁ ਦਿਨਾਂ ਦੀ?
ਬਾਈ ਜੀ, ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫਤਾ?
ਹਾਂਜੀ, 18 ਕਿਲੋ ਬੋਲਾ।
ਅੱਛਾ, ਬੋਲਾ ਹਜੇ।
ਹਾਂਜੀ, 18 ਕਿਲੋ ਤਿਆਰ ਆ।
ਹੈ?
ਹਾਂਜੀ।
ਠੀਕ ਹੈ।
ਦੋ ਟਾਈਮ ਕੋਈ ਵੀ ਚੋ ਕੇ ਦੇਖ ਸਕਦਾ।
ਅੱਛਾ, ਕਿੰਨਵੇਂ ਸੂਏ ਸੂਈ ਹੋਈ ਹੋਈ ਹੈ?
ਇਹ ਦੂਜਾ ਸੂਆ ਸੂਈ ਜੀ।
ਹੁਣ ਦੂਜਾ ਸੂਆ ਸੂਈ?
ਹਾਂਜੀ।
ਠੀਕ ਹੈ। ਤੇ ਕੀ ਦੁੱਧ ਦੁੱਧ ਰਿਹਾ ਪਿਛਲੇ ਸੂਏ ਦਾ ਇਹਦਾ?
ਪਿਛਲੇ ਸੂਏ ਦਿੱਤਾ ਇਹਨੇ 25-26 ਕੱਢਿਆ ਜੀ।
25-26 ਲੀਟਰ।
ਹਾਂਜੀ।
ਠੀਕ ਹੈ, ਹੁਣ 18 ਲੀਟਰ ਮੰਨ ਕੇ
ਹਾਂਜੀ, 18 ਬੋਲਾ ਯਾਰ ਕਿ 30 ਪਲੱਸ ਕਰੂਗੀ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਜੇ ਕੋਈ ਇੱਥੇ ਆ ਕੇ ਆਪਣਾ ਤਸੱਲੀ ਕਰਨਾ ਚਾਹੁੰਦਾ?
ਤਸੱਲੀ ਕਰਨ ਜੀ, ਜੋ ਦੋ ਟਾਈਮ ਆਪਦੀ ਤਸੱਲੀ ਕਰਨ।
ਠੀਕ ਹੈ, ਖੋਲੀਂ ਮਾੜੀ ਜੀ ਇਹਨੂੰ। ਰੇਟ ਕੀ ਸੋਚਿਆ ਇਹਦਾ?
ਰੇਟ ਬਾਈ ਕਰਨ ਨੂੰ ਜੋ ਮਰਜ਼ੀ ਮੰਗੇ, 90 ਕਰਨ।
ਅੱਛਾ, 90,000।
90,000 ਲੈਣਾ ਜੀ।
ਠੀਕ ਹੈ, ਮਾਣ ਤਾਣ ਹੋ ਜੂ ਮੌਕੇ ਤੇ?
ਮਾਣ ਤਾਣ ਕੋਈ ਮੌਕੇ ਤੇ ਦੇਖ ਲਾਂਗੇ।
ਠੀਕ ਹੈ।
ਥੋੜਾ ਮੋਟਾ।
ਅੱਛਾ ਦੋਸਤੋ, ਵੱਛੀ ਵੀ ਤੁਹਾਨੂੰ ਦਿਖਾਊਂਗਾ ਤੇ ਇਹ ਵੀ ਬੜੇ ਚੰਗੇ ਸੀਮਨ ਦੀ ਹੈ। ਪਹਿਲਾਂ ਗਾਂ ਦੇਖ ਲਈਏ ਤੋਰ ਕੇ। ਖੋਲਿਓ ਮਾੜੀ ਜੀ ਗਾਂ। ਬਹੁਤ ਸੋਹਣਾ ਥਣ, ਮੁੱਠੀ ਦਾ ਹੱਥ ਚਵਾਈ ਵਾਲਾ ਦੋਸਤੋ ਥਣ ਹੈ। ਇਹਨੂੰ ਲਿਆਈਂ ਮਾੜੀ ਜੀ। ਵੈਸੇ ਨਾਰਮਲ ਗਾਵਾਂ ਜਿੱਡੀ ਗਾਂ, ਠੀਕ ਹੈ। ਥਣ ਹਵਾਨਾ ਫਿਕਸ ਜਿਹਾ ਹੈਗਾ, ਬਿਲਕੁਲ ਸਾਫ਼ ਹੈ, ਕੋਈ ਆਸਾ ਪਾਸਾ ਹੈ ਨਹੀਂਗਾ, ਫਿਕਸ ਇਹਦਾ ਥਣ ਹਵਾਨਾ, ਠੀਕ ਹੈ। ਬਸ ਠੀਕ ਹੈ ਬਾਈ ਜੀ। ਵੈਸੇ ਦੋਸਤੋ ਗਾਂ ਸੀਲ ਸਾਊ ਹੋਊਗੀ ਤੇ ਕੋਈ ਮੰਨ ਕੇ ਚੱਲੋ ਵੀ ਥਣ 'ਚ ਕੋਈ ਦਿੱਕਤ ਡੁੱਕਤ?
ਨਾ ਨਾ ਬਾਈ ਜੀ, ਕੋਈ ਮਰਜ਼ੀ ਤਸੱਲੀ ਕਰੇ ਆਪਦੀ।
ਅੱਛਾ।
ਤਸੱਲੀ ਕਰੇ ਆਪਦੀ।
ਹਲੋ ਦੋਸਤੋ, ਹਵਾਨਾ ਤੁਸੀਂ ਚੈੱਕ ਕਰੋ ਜੀ, ਬਹੁਤ ਸੋਹਣਾ ਹਵਾਨਾ ਇਸ ਗਾਂ ਦਾ। ਇਹ ਦੂਜੇ ਸੂਏ ਦੋਸਤੋ ਸੂਈ ਹੋਈ ਹੈ, ਇੱਕ ਹਫ਼ਤੇ ਦੀ ਸੂਈ ਹੋਈ ਹੈ, 18 ਲੀਟਰ ਇਸ ਟਾਈਮ ਇਸ ਥੱਲੇ ਦੋਸਤੋ ਬੋਲਾ ਤਿਆਰ ਹੈ, ਠੀਕ ਹੈ। ਬਾਈ ਹੁਣੀ ਕਹਿੰਦੇ ਵੀ ਚੰਗੀ ਖੁਰਾਕ ਖਰੂਕ ਪੈ ਗਈ, ਚੰਗੀ ਸਾਂਭ ਗਈ ਤਾਂ 30 ਲੀਟਰ ਦੁੱਧ ਇਹ ਕੱਢੂਗੀ। 90,000 ਦੋਸਤੋ ਡਿਮਾਂਡ ਕੀਤੀ ਹੈ, ਬਾਕੀ ਮੌਕੇ ਦੇ ਉੱਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਵੱਛੀ ਇਹਦੀ ਜਿਹੜੀ ਗਾਂ ਦੀ ਹੈ, ਇਹ ਕਿਹੜੇ ਸੀਮਨ ਦੀ ਸੀਗੀ?
ਇਹ ਬਰੂਡ ਦੀ ਹੈ ਜੀ।
ਅੱਛਾ, ਬਰੂਡ ਦੀ ਹੈ।
ਹਾਂਜੀ।
ਠੀਕ ਹੈ, ਵਧੀਆ ਸੀਮਨ ਦੀ ਦੋਸਤੋ ਇਹ ਬੱਚੀ ਹੈ।
ਹਾਂਜੀ, ਪੂਰਾ ਸੀਮਨ ਸਿਰੇ ਸਿਰੇ ਦਾ ਲਵਾਏ, ਹਾਂਜੀ।
ਤੁਸੀਂ ਜੇ ਵਧੀਆ ਖੁਰਾਕ ਖਰੂਕ ਪਾਉਂਗੇ ਤਾਂ ਬਹੁਤ ਸੋਹਣੀ ਇਹ ਤਿਆਰ ਹੋਣੀ ਹੈ।
ਹਾਂਜੀ।
ਨਸਲ ਸੁਧਾਰ ਵਾਲੀ ਵੱਛੀ ਹੈ ਦੋਸਤੋ ਇਹ, ਠੀਕ ਹੈ। 90,000 ਦੋਸਤੋ ਰੇਟ, ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਆ, ਉਹ ਜ਼ਰੂਰ ਤਸੱਲੀ ਕਰ ਲਿਓ ਆ ਕੇ। ਅੱਛਾ, ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ ਗਾਂ, ਇਹ ਆਪਣੀ ਮਹੀਨੇ ਦੀ ਕੱਚੀ ਹੈ?
ਹਾਂਜੀ, ਮਹੀਨੇ ਦੀ ਕੱਚੀ ਹੈ ਜੀ।
ਅੱਛਾ।
ਹਾਂਜੀ।
ਠੀਕ ਹੈ, ਕਿੰਨਵੇਂ ਸੂਏ ਲਈ ਇਹ ਹੁਣ ਤਿਆਰ ਹੋ ਜਾਂਦੀ ਹੈ?
ਇਹ ਤੀਜੇ ਸੂਏ ਸੂਣਾ ਜੀ।
ਅੱਛਾ, ਤੀਜੇ ਕੁ ਸੂਏ ਸੂਣਾ।
ਹਾਂਜੀ।
ਕਿੰਨਾ ਕੁ ਦੁੱਧ ਕੱਢਦੀ
ਹਾਂਜੀ, ਸੀਲ ਇਹ 14 ਕੱਢਿਆ ਜੀ ਅੱਗੇ ਨੇ।
ਅੱਛਾ, ਸੱਜਰ ਦਾ।
ਹਾਂਜੀ।
ਠੀਕ ਹੈ ਦੋਸਤੋ, ਨਾਰਮਲ ਹੀ ਹੈ ਬੱਚੀ।
ਮਹੀਨੇ ਕੱਚੀ ਹੈ ਜੀ।
ਅੱਛਾ, ਮਹੀਨੇ ਦੀ ਕੱਚੀ ਹੈ।
ਹਾਂਜੀ।
ਇਹਦਾ ਕੀ ਰੇਟ ਰੂਟ ਹੈ?
ਇਹਦਾ ਆਪਾਂ 30 ਕਰਦੇ ਹਾਂ ਜੀ।
30,000?
30,000, ਹਾਂਜੀ।
ਠੀਕ ਹੈ, ਮੌਕੇ ਤੇ ਵਧੀਆ ਸੀਮਨ ਭਰਾਇਆ ਨੂੰ।
ਜੈ ਜੀ, ਮੌਕੇ ਤੇ, ਹਾਂਜੀ। ਥੋੜਾ ਮੋਟਾ ਕਰ ਲਾਂਗੇ। ਹਾਂਜੀ।
ਠੀਕ ਹੈ ਦੋਸਤੋ, 30,000 ਰੇਟ, ਠੀਕ ਹੈ ਜੀ।
ਜਰਸੀ ਦਾ ਭਰਾ।
ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਇੱਕ ਮਹੀਨੇ ਦੀ ਕੱਚੀ ਹੈ ਤੇ ਬਾਕੀ ਥਣ ਥੁਣ ਦੋਸਤੋ ਤੁਹਾਨੂੰ ਦਿਖਾ ਦਿੰਦਾ। ਸੱਜਰ ਦਾ ਦੁੱਧ ਬਾਈ ਕਹਿੰਦਾ ਵੀ 14 ਕੁ ਲੀਟਰ ਇੱਥੋਂ।
ਇਹ ਤਾਂ ਮਜਬੂਰੀ ਕਾਰਨ ਵੇਚਣੀਆਂ ਨਹੀਂ, ਵੇਚਣੀਆਂ ਨਹੀਂ ਸੀ।
ਅੱਛਾ।
ਇਹ ਉਧਰ ਰਹਿੰਦੇ ਆਪਾਂ ਹੁਸ਼ਿਆਰਪੁਰ ਲਈ ਤੇ ਘਰੇ ਹੈ ਨਹੀਂ ਕੋਈ ਬੰਦਾ ਕੰਮ ਵਾਲਾ।
ਅੱਛਾ, ਤੇ ਆ ਲਓ ਦੋਸਤੋ, ਫੇਸ ਫੂਸ ਦੀ ਚੈੱਕ ਕਰ ਲਓ ਜੀ। ਦੋਵੇਂ ਹੀ ਇਹ ਗਾਵਾਂ ਤੁਹਾਨੂੰ ਦਿਖਾਤੀਆਂ, ਸੀਲ ਸਾਊ ਹੋਣਗੀਆਂ। ਰੇਟ ਦੱਸਤਾ ਜੀ, ਜਿਹੜਾ ਨਗ ਦੋਵਾਂ ਦੇ ਵਿੱਚੋਂ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।